ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਡਾ ਜੀ ਪਿੰਡ ਵਾਂਦਰਡੋੜ ਆ, ਜ਼ਿਲ੍ਹਾ ਮੋਗਾ। ਇਹ ਸਾਡੇ ਕੋਲੇ Hindustan bull ਆ। ਇਹ ਆਪ M29 ਦਾ ਬੱਚਾ ਤੇ 6 ਮੇਲਿਆਂ ਚ ਅਸੀਂ ਪਾਇਆ ਸੀ। 6 ਮੇਲਿਆਂ ਦਾ ਇਹ ਚੈਂਪੀਅਨ, ਕੁਰਸ਼ੇਤਰ ਮੇਲੇ ਹਰਿਆਣੇ ਤੋਂ ਦੂਸਰੇ ਨੰਬਰ ਤੇ ਜੇਤੂ ਆ। ਪੰਜਾਬ ਦਾ ਬਰੀਡ ਦਾ ਝੋਟਾ ਇਹ, M29 ਦਾ ਆਪ ਬੱਚਾ ਇਹ। ਇਹਦੀ ਉਮਰ ਹੈ 3.5 ਸਾਲ, ਚਾਰ ਦੰਦ। ਅਸੀਂ ਚਾਰ ਦੰਦਾਂ 'ਚ ਕੁਰਸ਼ੇਤਰ ਮੇਲੇ ਤੋਂ ਦੂਸਰਾ ਨੰਬਰ ਜਿੱਤ ਕੇ ਹਾਸਲ ਕੀਤਾ ਇਹਨੇ। ਇਹਦਾ ਸਾਡੇ ਕੋਲੇ ਸੀਮਨ ਤਿਆਰ ਆ। ਕਰਨਾਲ ਤੋਂ ਅਸੀਂ ਸੀਮਨ ਬੈਂਕ ਤੋਂ ਇਹ ਸੀਮਨ ਤਿਆਰ ਕਰਾਉਣੇ ਆ ਤੇ ਇਹਦਾ ਰਿਜ਼ਲਟ ਆਉਣ ਲੱਗ ਗਿਆ। ਬੱਚੇ ਬੜੇ ਸੁੰਦਰ ਸਹੀ ਆਉਂਦੇ ਆ, ਨਿੱਗਰ। ਆਪ ਇਹਦਾ ਕੱਦ ਕਾਠ ਸਾਰਾ ਵਜਨ ਸਹੀ ਹੈ। ਆਪਾਂ ਬਾਈ ਇਹ ਅਸੀਂ ਸਲਾਹ ਦਿੰਨੇ ਆ ਵੀ ਬਰੀਡ ਤੇ ਕੰਮ ਕਰੀਏ, ਚੰਗੇ ਪਸ਼ੂ ਪਾਲੀਏ ਜੀ। ਪਸ਼ੂ ਧਨ ਚੋਂ ਬਾਈ ਕੋਈ ਘਾਟਾ ਨਹੀਂ ਪੈਂਦਾ। ਇਹ ਅਸੀਂ ਵੀ ਕੋਈ ਟੀਕਾ ਚੰਗਾ ਬਰੀਡ ਦਾ ਭਰਾ ਕੇ, ਚੰਗਾ ਸੀਮਨ ਦਾ ਲੈ ਕੇ ਤੇ ਆਹ ਤਿਆਰ ਕੀਤਾ ਹੈ, ਜੋ ਕਿ ਸਾਨੂੰ ਹਰੇਕ ਮੇਲੇ ਤੋਂ ਸਨਮਾਨਿਤ ਮਿਲਦਾ ਹੈ। ਤੇ ਆਪਾਂ ਵੀ ਇਹਦਾ ਸੀਮਨ ਆਪਣੇ ਕੋਲੇ ਤਿਆਰ ਆ। ਡਾਕਟਰ ਭਰਾਵਾਂ ਨੂੰ, ਹੋਰ ਸਾਰਿਆਂ ਨੂੰ ਬੇਨਤੀ ਆ ਵੀ ਇਹਦਾ ਆਪਣੇ ਕੋਲੇ ਸੀਮਨ ਹੈ, ਮੈਂਟੈਲਿਟੀ ਬਹੁਤ ਵਧੀਆ, ਬੱਚੇ ਆਉਂਦੇ ਆ। ਸਾਨੂੰ ਆਪ ਦੀ ਆਪ ਜੋ ਡਾਕਟਰ ਸਾਡੇ ਸੰਪਰਕ ਵਾਲੇ ਆ, ਉਹ ਆਪ ਸਾਨੂੰ ਫੋਨ ਕਰਦੇ ਆ ਵੀ ਆਹ ਆਪਣੇ ਝੋਟੇ ਦਾ ਇੱਥੇ ਬੱਚਾ ਆ ਗਿਆ, ਇੱਥੇ ਆ ਗਿਆ। ਬਾਈ ਸੀਮਨ ਦੀ ਮੈਂਟੈਲਿਟੀ ਬਹੁਤ ਵਧੀਆ, ਬਹੁਤ ਅੱਛੀ ਆ। ਤੇ ਗੱਲ ਇਹ ਆ ਵੀ ਮੱਝਾਂ ਬਹੁਤ ਵਧੀਆ ਰਹਿੰਦੀਆਂ, ਇੱਕ ਇੱਕ ਟੀਕੇ ਤੇ ਵੀ ਚੈੱਕ ਪਾਸ ਹੋਈਆਂ ਮੱਝਾਂ, ਤੇ ਸਾਨੂੰ ਡਾਕਟਰਾਂ ਦੇ ਆਪ ਫੋਨ ਆਉਂਦੇ ਆ। ਸਾਰੇ ਡਾਕਟਰ ਸਾਹਿਬਾਨਾਂ ਨੂੰ ਬੇਨਤੀ ਆ ਆਪਣੀ ਵੀ ਇਹਦਾ ਸੀਮਨ ਜ਼ਰੂਰ ਵਰਤੋ, ਕੋਈ ਇਹੋ ਜਿਹੀ ਸ਼ਿਕਾਇਤ ਨਹੀਂ। ਇੱਕ ਇੱਕ ਟੀਕੇ ਤੇ ਮੱਝਾਂ ਕ੍ਰਾਸ ਤੇ ਚੈੱਕ ਪਾਸ ਹੋਈਆਂ ਬਾਈ, ਆਪ ਡਾਕਟਰ ਸਾਨੂੰ ਆਪ ਦੱਸਦੇ। ਡੋੜ, ਇਹ ਝੋਟੇ ਦਾ ਨਾਂ ਹਿੰਦੁਸਤਾਨ, ਪਿੰਡ ਵਾਂਦਰਡੋੜ, ਜ਼ਿਲ੍ਹਾ ਮੋਗਾ। ਸੰਪਰਕ ਨੰਬਰ ਸਾਡਾ ਹੈਗਾ 9914424354। ਆਪਣਾ ਬਾਈ ਸੀਮਨ ਸਪਲਾਇਰਾਂ ਕੋਲੇ ਆ, ਖਾਸ ਡਾਕਟਰ ਵੀ ਸਾਥੋਂ ਆਪਦੇ ਸੰਪਰਕ ਨਾਲ ਲਈ ਜਾਂਦੇ ਆ। ਜਿਹੜੇ ਡਾਕਟਰਾਂ ਨੂੰ ਬਾਈ ਸੀਮਨ ਚਾਹੀਦਾ ਹੋਵੇ ਤੇ ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਜਿਵੇਂ ਸਾਡਾ ਸਪਲਾਇਰ ਭਿੰਦਰ ਸਿੰਘ ਦੱਲੂ ਵਾਲਾ, ਗਰਲਾਲ ਆਕਲਗੇ ਵਾਲਾ, ਰਣਜੀਤ ਸਿੰਘ ਆਕਲੇ ਵਾਲਾ, ਗੁਰਵਿੰਦਰ ਸਿੰਘ ਸੁਲਤਾਨਪੁਰ ਵਾਲਾ ਤੇ ਮਹਿੰਦਰ ਸਿੰਘ ਫੌਜੀ ਹਰੀਕੇ ਪੱਤਨ ਵਾਲਾ, ਰਣਜੀਤ ਆਕਲਗੇ ਵਾਲਾ,
ਗਰਲਾਲ।
ਗੁਰਲਾਲ ਆਕਲਗੇ ਵਾਲਾ, ਪ੍ਰੇਮ ਕੁਲਰੀਆਂ ਵਾਲਾ, ਇਹਨਾਂ ਭਰਾਵਾਂ ਕੋਲੇ ਸਾਡਾ ਸੀਮਨ ਆ। ਡਾਕਟਰ ਸਾਹਿਬ ਉਹਨਾਂ ਨੂੰ ਬੇਨਤੀ ਆ ਵੀ ਇਹਨਾਂ ਨਾਲ ਸੰਪਰਕ ਕਰਕੇ Hindustan bull ਦਾ ਸੀਮਨ ਤੁਸੀਂ ਲੈ ਸਕਦੇ ਹਾਂ। ਸਾਡਾ ਫੋਨ ਨੰਬਰ ਆ ਬਾਈ 9914424356, ਇਹ ਸੰਪਰਕ ਨੰਬਰ ਹੈ। ਸਾਰੇ ਵੀਰਾਂ ਭਰਾਵਾਂ ਡਾਕਟਰਾਂ ਦਾ ਧੰਨਵਾਦ। ਸਤਿ ਸ੍ਰੀ ਅਕਾਲ।